Human Right Youth Protection Association ਦੇ ਪੰਜਾਬ ਪ੍ਰਧਾਨ ਅਤੇ ਮੰਦਿਰ ਸ਼੍ਰੀ ਲਕਸ਼ਮੀ ਨਾਰਾਇਣ ਕਟਰਾ ਖਜ਼ਾਨਾ ਦੇ ਪ੍ਰਧਾਨ ਰਾਜਨ ਬੱਬਰ ਅਤੇ ਵਿਕਾਸ ਬੱਬਰ ਦੀ ਅਗਵਾਈ ਹੇਠ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਗਲੀ ਦਾਈਵਾਲਾ ਕਟਰਾ ਖਜ਼ਾਨਾ ਮੰਦਿਰ ਸ਼੍ਰੀ ਲਕਸ਼ਮੀ ਨਾਰਾਇਣ ਵਿਖੇ ਲਗਾਇਆ ਗਿਆ। ਇਸ ਵਿੱਚ ਡਾਕਟਰ ਦਲਜੀਤ ਸਿੰਘ ਆਈ ਹਸਪੀਟਲ ਦੇ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਮਰੀਜ਼ਾਂ ਦੀਆਂ ਅੱਖਾਂ ਦੇ ਚੈੱਕਅਪ ਕੀਤੇ ਗਏ ਅਤੇ ਦਵਾਈਆਂ ਅਤੇ ਐਨਕਾਂ ਫ੍ਰੀ ਦਿੱਤੀਆਂ ਗਈਆਂ। ਚੈੱਕਅਪ ਦੌਰਾਨ ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਵਿਧਾਇਕ ਡਾਕਟਰ ਇੰਦਰਬੀਰ ਨਿੱਜਰ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਉਹਨਾਂ ਇਸ ਸੇਵਾ ਦੇ ਕਾਰਜ ਲਈ ਰਾਜਨ ਬੱਬਰ ਅਤੇ ਉਹਨਾਂ ਦੀ ਟੀਮ ਦੀ ਸ਼ਲਾਘਾ ਕੀਤੀ ਅਤੇ ਇਹਨਾਂ ਸਮਾਜਿਕ ਕਾਰਜਾਂ ਵਿੱਚ ਉਹਨਾਂ ਨੂੰ ਆਪਣਾ ਪੂਰਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਇਸ ਮੌਕੇ ਜੱਜ ਨਰੇਸ਼ ਮੋਦਗਿਲ ਅਤੇ ਭਾਰਤੀ ਵਪਾਰ ਮੰਡਲ ਦੇ ਪੰਜਾਬ ਪ੍ਰਧਾਨ ਰਾਜੀਵ ਅਨੇਜਾ ਉਚੇਚੇ ਤੌਰ ਤੇ ਪੁੱਜੇ। ਰਾਜਨ ਬੱਬਰ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਰਾਹੁਲ ਗਿੱਲ, ਰਾਜ ਕੁਮਾਰ, ਨੀਲਮ ਬੱਬਰ, ਅਮਨਪ੍ਰੀਤ, ਸਾਗਰ ਕੁਮਾਰ, ਪਰਵੇਸ਼ ਅਤੇ ਅਸ਼ੋਕ ਮਦਾਨ ਸਣੇ ਸਾਰੇ ਮੈਂਬਰ ਮੌਜੂਦ ਸਨ। ਪ੍ਰਧਾਨ ਰਾਜਨ ਬੱਬਰ ਨੇ ਕਿਹਾ ਕਿ ਉਹਨਾਂ ਦੀ ਟੀਮ ਵੱਲੋਂ ਭਵਿੱਖ ਵਿੱਚ ਵੀ ਇਹੋ ਜਿਹੇ ਸੇਵਾ ਦੇ ਹੋਰ ਕਾਰਜ ਚੱਲਦੇ ਰਹਿਣਗੇ।
ਜੀ, ਅੱਜ ਅ, ਰਾਜਨ ਬੱਬਰ ਦੁਆਰਾ, ਉਹਨਾਂ ਦੀ ਸਾਰੀ ਟੀਮ ਦੁਆਰਾ ਇੱਕ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ ਔਰ ਇਹ ਵਾਰਡ ਨੰਬਰ ਚੁਰੰਜਾ ਲਗਾਇਆ ਗਿਆ ਹੈ। ਇਹਦੇ 'ਚ ਦੋ ਸੌ ਤੋਂ ਵੱਧ ਇਹਨਾਂ ਨੇ ਪੇਸ਼ੈਂਟਸ ਦੇਖੇ ਨੇ, ਮਰੀਜ਼ ਦੇਖੇ ਨੇ ਔਰ ਡਾਕਟਰ ਸਾਹਿਬ ਅ, ਔਰ ਨਾਲ ਉਹਨਾਂ ਦਾ ਸਟਾਫ ਆਇਆ ਸਾਰਾ। ਇਹ ਦਲਜੀਤ ਸਿੰਘ ਆਈ ਹਸਪੀਟਲ ਤੋਂ ਆਇਆ। ਸੋ ਮੈਂ ਤੇ ਕਹਾਂਗਾ, ਜਿਹੜੀ ਅੱਖਾਂ ਦਾ ਕੈਂਪ ਹੈ, ਸਭ ਤੋਂ ਹੀ ਸ਼ੁੱਧ ਕੈਂਪ ਹੈ। ਇਸ ਤੋਂ ਅਗਾਂਹ ਕੋਈ ਚੀਜ਼ ਨਹੀਂ ਹੈ, ਕਿਉਂਕਿ ਤੁਸੀਂ ਕਿਸੇ ਦੀ ਅੱਖਾਂ ਠੀਕ ਕਰ ਦਿਓ, ਉਹਨੂੰ ਦ੍ਰਿਸ਼ਟੀ ਠੀਕ ਕਰ ਦਿਓ, ਉਹਨੂੰ ਤੁਸੀਂ ਨਿਗਾਹ ਠੀਕ ਕਰ ਦਿਓ, ਤੇ ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਮੈਂ ਦਲਜੀਤ ਸਿੰਘ ਆਈ ਹਸਪੀਟਲ ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਆਪਣੀ ਟੀਮ ਭੇਜੀ ਹੈ, ਔਰ ਰਾਜਨ ਔਰ ਉਹਨਾਂ ਦੀ ਟੀਮ ਨੂੰ ਮੈਂ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਇਹ ਕੈਂਪ ਲਗਾਉਣਗੇ ਔਰ ਸੋਸ਼ਲ ਕੰਮ ਕਰਨਗੇ ਤਾਂ ਕਿ ਲੋਕਾਂ ਦਾ ਭਲਾ ਕਰ ਸਕਣ।
ਅੱਜ ਮੈਨੂੰ ਇਹ ਦੱਸਣ 'ਚ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਬਹੁਤ ਹੀ ਹੋਣਹਾਰ ਰਾਜਨ ਬੱਬਰ ਜੀ ਦੇ ਅ, ਉਪਰਾਲਾ ਸਦਕੇ ਔਰ ਉਹਨਾਂ ਦੇ ਨਾਲ ਨਾਲ ਸਾਡੇ ਉਹਨਾਂ ਦੇ ਨਾਲ ਨਾਲ ਸਾਡੇ ਰਿਸ਼ੀ ਕਪੂਰ ਜੀ, ਜਿਹੜੇ ਕਿ ਇਸ ਵਾਰਡ 'ਚੋਂ ਇਲੈਕਸ਼ਨ ਲੜ ਚੁੱਕੇ ਨੇ ਕੌਂਸਲਰ ਦਾ, ਔਰ ਉਹਨਾਂ ਦੇ ਨਾਲ ਹੀ ਵਿਕਾਸ ਬੱਬਰ ਜੀ ਨੇ ਇੱਥੇ ਅੱਖਾਂ ਦੇ ਕੈਂਪ ਦਾ ਅ, ਜਿਹੜਾ ਆਯੋਜਨ ਕੀਤਾ, ਉਹਦੇ ਵਿੱਚ ਤਕਰੀਬਨ ਸੌ ਤੋਂ ਪਲੱਸ ਮਰੀਜ਼ ਜਿਹੜੇ ਨੇ, ਉਹ ਹੁਣ ਤੱਕ ਇਸ ਕੈਂਪ ਦਾ ਜਿਹੜਾ ਬੈਨੀਫਿਟ ਲੈ ਚੁੱਕੇ ਨੇ। ਔਰ ਇਹਦੇ ਵਿੱਚ ਜਿਹੜਾ ਲੋਕਾਂ ਦੀਆਂ ਅੱਖਾਂ ਦਾ ਐਗਜ਼ਾਮਿਨ ਕੀਤਾ ਜਾ ਰਿਹਾ ਔਰ ਐਗਜ਼ਾਮੀਨੇਸ਼ਨ ਤੋਂ ਬਾਅਦ ਜਿਨ੍ਹਾਂ ਦੀਆਂ ਅੱਖਾਂ ਦੀ ਅ, ਰੋਸ਼ਨੀ ਕੋਈ ਰਿਫਰੈਕਟਿਵ ਐਰਰ ਹੈ, ਉਹਦੇ ਲਈ ਇਹਨਾਂ ਨੂੰ ਇਹ ਐਨਕਾਂ ਆਪਣੇ ਵੱਲੋਂ ਫ੍ਰੀ ਪ੍ਰੋਵਾਈਡ ਕਰ ਰਹੇ ਨੇ।
ਮੰਦਿਰ ਸ਼੍ਰੀ ਲਕਸ਼ਮੀ ਨਾਰਾਇਣ ਚੌਂਕ ਕਟਰਾ ਖਜ਼ਾਨਾ ਦੇ ਵਿੱਚ ਅੱਜ ਸਾਰਿਆਂ ਦੇ, ਸਾਡੇ ਬਜ਼ੁਰਗਾਂ ਦੇ, ਭੈਣਾਂ ਦੇ ਆਸ਼ੀਰਵਾਦ ਨਾਲ, ਡਾਕਟਰ ਸਾਹਿਬ ਦੇ ਆਸ਼ੀਰਵਾਦ ਨਾਲ ਅੱਜ ਕੈਂਪ ਲਗਾਇਆ ਜੀ, ਆਈਸ ਕੈਂਪ।
ਇਹਦੇ ਵਿੱਚ ਸਾਡੇ ਡਾਕਟਰ ਸਾਹਿਬ ਦਾ ਬਹੁਤ ਜ਼ਿਆਦਾ ਯੋਗਦਾਨ ਹੈ ਤੇ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਯੋਗਦਾਨ ਹੈ। ਮੈਂ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਧੰਨਵਾਦ ਕਰਦਾ ਵਾਂ ਕਿ ਇਹਨਾਂ ਨੇ ਸਾਨੂੰ ਇਲਾਕੇ ਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਚਾਹੀਦੀਆਂ ਨੇ, ਜਿਵੇਂ ਸਾਨੂੰ ਮੁਹੱਲਾ ਕਲੀਨਿਕ ਜਾਂ ਸਾਡੇ ਇਲਾਕੇ ਨੂੰ ਕਿਹਾ ਵਾ ਕਿ ਤੁਹਾਡੇ ਮੰਦਰ 'ਚ ਜਾਂ ਇਲਾਕੇ ਨਿਵਾਸੀਆਂ ਨੂੰ ਕਿਸੇ ਚੀਜ਼ ਦੀ ਵੀ ਲੋੜ ਹੋਏਗੀ ਤੇ ਮੈਂ ਤੁਹਾਡਾ ਸਾਥ ਦੇਵਾਂਗਾ। ਇਸ ਤੋਂ ਬਾਅਦ ਇਹਨਾਂ ਨੇ ਸਾਨੂੰ ਨਵੇਂ ਕੈਂਪ ਲਗਾਉਣ ਵਾਸਤੇ ਅੱਗੋਂ ਪ੍ਰੋਵਾਈਡ ਵੀ ਕਰਨ ਵਾਸਤੇ ਮੈਡੀਕਲ ਕੈਂਪ ਵੀ ਸਾਨੂੰ ਕਹਿ ਦਿੱਤੇ ਨੇ ਕਿ ਜਿਹੜੀ ਤੁਹਾਨੂੰ ਜ਼ਰੂਰਤ ਪੈਂਦੀ ਹੈ ਤੇ ਮੈਂ ਤੁਹਾਡੇ ਨਾਲ ਖਲੋਤਾ ਵਾਂ। ਤੇ ਸਾਡਾ ਇਲਾਕਾ ਨਿਵਾਸੀਆਂ ਵੱਲੋਂ, ਮੰਦਰ ਕਮੇਟੀ ਵੱਲੋਂ, ਮੇਰੀ ਸੰਸਥਾ ਮੰਦਰ ਸ਼੍ਰੀ ਲਕਸ਼ਮੀ ਨਾਰਾਇਣ ਉਹਨਾਂ ਵੱਲੋਂ ਤੇ Human Right Youth Protection Association ਵੱਲੋਂ ਤੇ ਮੇਰੇ ਵੱਡੇ ਵੀਰ ਵਿਕਾਸ ਬੱਬਰ ਜੀ, ਰਿਸ਼ੀ ਜੀ ਤੇ ਇਹਨਾਂ ਦੀ ਆਈ ਹੋਈ ਸਾਰੀ ਟੀਮ ਦਾ, ਰਾਜੂ ਜੀ ਦਾ, ਮੇਰੀ ਭੈਣ ਨੀਲਮ ਬੱਬਰ ਦਾ, ਮੇਰੇ ਵੀਰ ਗਿੱਲ ਸਾਹਿਬ, ਅਮਰਪ੍ਰੀਤ ਜੀ, ਹੋਰ ਮੇਰੇ ਵੀਰ ਵਿਕਾਸ ਬੱਬਰ ਜੀ ਦਾ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।